ਤਰ੍ਹਾਂ ਜਿਹੜੇ ਸੰਬੰਧਿਤ ਸੀਗੇ, ਉਹਨਾਂ ਰਾਤ ਨੂੰ 9-10 ਵਜੇ ਦੇ ਕਰੀਬ ਕੁਛ ਅਣਪਛਾਤੇ ਬੰਦਿਆਂ ਨੇ ਕਤਲ ਕਰ ਦਿੱਤਾ ਸੀ ਗੋਲੀਆਂ ਮਾਰ ਕੇ। ਉਸ ਕੇਸ ਦੇ ਵਿੱਚ ਉਹਨਾਂ ਲੜਕੇ ਨੇ ਪਰਚਾ ਦਰਜ ਕਰਾਇਆ ਸੀ। ਉਹਨੇ ਕਿਹਾ ਦੋ ਤਿੰਨ ਅਣਪਛਾਤੇ ਮੋਨੇ ਬੰਦੇ ਮੈਨੂੰ ਗੋਲੀਆਂ ਮਾਰ ਗਏ, ਮੈਨੂੰ ਹਮਲਾ ਕਰ ਗਏ। ਉਹ ਅਣਪਛਾਤੇ ਦੇ ਪਰਚਾ ਦਰਜ ਹੋ ਗਿਆ। ਸਬਸੀਕੁਐਂਟਲੀ ਇਨਵੈਸਟੀਗੇਸ਼ਨ ਬੰਦਿਆਂ ਨੂੰ ਇਨਵੋਲਵ ਕਰਦੇ ਰਹੇ, ਕਦੇ ਕਿਸੇ ਨੂੰ ਫੜ ਲੈਂਦੇ ਸੀ, ਫਿਰ ਛੱਡ ਦਿੰਦੇ ਸੀ, ਫਿਰ ਫੜ ਲੈਂਦੇ ਸੀ, ਫਿਰ ਛੱਡ ਦਿੰਦੇ ਸੀ। ਕੋਈ ਐਵੀਡੈਂਸ ਨਹੀਂ ਮਿਲੀ। ਫਿਰ ਇਹਨਾਂ ਨੇ ਪੰਜ ਬੰਦੇ, ਦਰਸ਼ਨ ਸਿੰਘ, ਜਗਮੋਹਨ ਸਿੰਘ ਵਗੈਰਾ ਪੰਜ ਬੰਦੇ ਟਰਾਈ ਕੀਤੇ, ਪੰਜੇ ਵੀ ਬਰੀ ਹੋ ਗਏ। ਉਹਨਾਂ ਦੇ ਖਿਲਾਫ ਫਿਰ ਇਹਨਾਂ ਦੇ ਖਿਲਾਫ ਸਾਜ਼ਿਸ਼ ਦਾ ਕੇਸ ਬਣਾਇਆ।
ਸਰ, ਯੂਕੇ ਦੇ ਨਾਗਰਿਕ ਸੀ ਜਿਹੜੇ ਬਰੀ ਹੋਏ ਸੀ?
ਨਹੀਂ, ਉਹਨਾਂ 'ਚ ਕੋਈ ਯੂਕੇ ਦਾ ਨਾਗਰਿਕ ਸੀ। ਯੂਕੇ ਦਾ ਨਾਗਰਿਕ ਅੱਜ ਤੱਕ ਕਿਸੇ ਟ੍ਰਾਇਲ 'ਚ ਨਹੀਂ ਆਇਆ। ਸਾਰੇ ਪੰਜਾਬ ਇੱਥੋਂ ਦੇ ਪੰਜਾਬ ਦੇ ਨਾਗਰਿਕ ਸੀਗੇ ਤੇ ਸਾਰੇ ਦੇ ਸਾਰੇ ਉਹ ਬਰੀ ਹੋਏ ਨੇ ਪਹਿਲੇ ਪੰਜ। ਹੁਣ ਜਗਤਾਰ ਸਿੰਘ ਤੇ ਰਮਨਦੀਪ ਤੇ ਇਹਨਾਂ ਨੇ ਸਾਜ਼ਿਸ਼ ਇਹ ਬਣਾਈ ਕਿ ਇਹਨਾਂ ਨੇ ਕਨਸਪੀਰੇਸੀ ਕੀਤੀ ਸੀ ਉਹ ਕਤਲ ਕਰਾਉਣ 'ਚ, ਜਦ ਕਿ ਉਹ ਵੀ ਪੂਰੀ ਤਰ੍ਹਾਂ ਨਾਕਾਮ ਰਹੇ ਕਿਉਂਕਿ ਕਨਸਪੀਰੇਸੀ ਦੀ ਕੋਈ ਐਵੀਡੈਂਸ ਹੀ ਨਹੀਂ ਹੈ।
ਜੀ।
ਇੱਕ ਵੀ ਬੰਦਾ ਇਹ ਲਿਆ ਕੇ ਇਹਨਾਂ ਨੂੰ ਲਿਆ ਕੇ ਪੇਸ਼ ਕਰਤਾ, 10-10 ਸਾਲ ਜੇਲ੍ਹਾਂ 'ਚ ਭੁਗਤੀ ਹੈ, ਸਜ਼ਾ ਇਹਨਾਂ ਨੂੰ ਨਹੀਂ ਮਿਲੀ ਹੈ। 2009 ਤੋਂ ਲੈ ਕੇ ਅੱਜ ਤੱਕ ਟ੍ਰਾਇਲ ਚੱਲ ਰਹੀ ਹੈ। 15 16 14 15 ਇਹ ਆ ਗਏ ਸੀ, ਇਹ ਵੀ ਉਦੋਂ ਤੋਂ ਚੱਲ ਰਹੇ ਨੇ ਤੇ ਅਦਰਵਾਇਜ਼ ਕੋਈ ਐਵੀਡੈਂਸ ਫਾਈਲ ਤੇ ਨਹੀਂ ਆਈ। ਜੱਜ ਸਾਹਿਬ ਨੇ ਇਸ ਗੱਲ ਦਾ ਬੈਨੀਫਿਟ ਦਿੰਦੇ ਹੋਏ ਇਹਨਾਂ ਨੂੰ ਬਾਇੱਜ਼ਤ ਬਰੀ ਕਰ
ਸਰ, ਦੋਨਾਂ ਨੂੰ ਬਰੀ ਕਰ ਦਿੱਤਾ।
ਦੋਨਾਂ ਨੂੰ ਬਰੀ।
ਸਰ, ਪਹਿਲਾਂ ਵੀ ਕਿਸੇ ਕੋਰਟ ਦੇ ਵਿੱਚ ਸੁਣਵਾਈ ਹੋਈ ਸੀ ਇਸ ਮਾਮਲੇ ਦੀ ਜਾਂ?
ਚੱਲਦੀ ਰਹੀ ਹੈ, 2014 15 ਚੱਲ ਰਹੀ ਹੈ ਇਹਨਾਂ ਦੀ, ਇਹਨਾਂ ਦੋਹਾਂ ਦੀ।
ਜਗਤਾਰ ਸਿੰਘ ਤਾਰਾ ਹੁਣ ਰਿਹਾ ਹੋ ਕੇ ਜਾਂ ਕਿਸੇ ਹੋਰ ਮਾਮਲੇ 'ਚ?
ਇਹ ਕਿਸੇ ਹੋਰ ਮਾਮਲੇ 'ਚ ਹੈਗੇ ਵਡਾਇਲ ਜੇਲ੍ਹ 'ਚ, ਪਰ ਇਸ ਕੇਸ 'ਚ ਬਰੀ ਹੋ ਗਏ।
ਤੇ ਸਰ, ਇਹ ਕਿੱਥੋਂ ਅਰੈਸਟ ਕਦੋਂ ਕੀਤੇ ਸੀ, ਕੋਈ ਪਤਾ ਹੈ?
ਇਹ ਉੱਥੋਂ ਬਾਹਰੋਂ ਆਏ ਸੀ, ਏਅਰਪੋਰਟ ਚੇਨਈ ਤੋਂ ਅਰੈਸਟ ਪਾਈ ਸੀ
ਗੋਲਡੀ ਜੀ।
ਉਹਨਾਂ ਦੀ, ਜਗਤਾਰ ਸਿੰਘ ਉਹਨਾਂ ਦੀ। ਇਹ ਬੈਂਕ ਤੁਸੀਂ ਬੰਦ ਕਰੋ ਤਾਂ ਹੈ।
ਰਮਨ ਜੀ ਦੀ ਕਰ ਲਈ ਜੀ?
ਰਮਨਦੀਪ ਸਿੰਘ ਨੂੰ ਬੈਂਕ ਚੇਨਈ ਤੋਂ।
ਸੁਣਿਆ ਜਾਏ।
ਹੋਰ ਕਰ ਲਈ ਅੱਜ ਬਰੀ ਹੋਏ ਕਿਸ ਤਰ੍ਹਾਂ ਜੀ?
ਫੈਸਲਾ ਸਭ ਤੋਂ ਪਹਿਲਾਂ ਅਕਾਲ ਪੁਰਖ ਮਹਾਰਾਜ ਦਾ ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਹੈ ਨਾ। ਉਸ ਤੋਂ ਬਾਅਦ ਸਾਡੇ ਵਕੀਲ ਸਾਹਿਬ ਸੋਢੀ ਸਾਹਿਬ ਸਤਿਕਾਰਯੋਗ ਨੇ, ਉਹਨਾਂ ਸ਼ੁਰੂ ਤੋਂ ਕੌਮ ਦੀ ਸੇਵਾ ਕਰਦੇ ਆਏ ਨੇ। ਇਹਨਾਂ ਦਾ ਖੜਨਾ ਬਹੁਤ ਬੜੀ ਗੱਲ ਹੈ। ਸੱਚਾਈ ਦੇ ਨਾਲ ਹਮੇਸ਼ਾ ਖੜੇ ਨੇ, ਡਟ ਕੇ ਖੜੇ ਨੇ। ਇਹਨਾਂ ਦੀ ਸਾਰੀ ਅਣਥੱਕ ਮਿਹਨਤ ਸਦਕਾ ਅੱਜ ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਦੋਨੋਂ ਵੀਰ ਭਾਈ ਜਗਤਾਰ ਸਿੰਘ ਤਾਰਾ ਜੀ ਤੇ ਮੈਂ ਜੀ ਦੋਨੋਂ ਬਰੀ ਹੋਏ ਹਾਂ। ਅਸੀਂ ਧੰਨਵਾਦ ਕਰਦੇ ਹਾਂ ਬਹੁਤ ਬਹੁਤ ਵਕੀਲ ਸਾਹਿਬ ਜੀ ਦਾ ਹਾਂਜੀ, ਤੇ ਸਭ ਦਾ ਜਿਨ੍ਹਾਂ ਨੇ ਸਾਥ ਦਿੱਤਾ, ਸਾਰੇ ਭੈਣ ਭਰਾਵਾਂ ਦਾ ਸਭ ਦਾ ਤਹਿ ਦਿਲੋਂ ਧੰਨਵਾਦ।
ਤਰ੍ਹਾਂ ਜਿਹੜੇ ਸੰਬੰਧਿਤ ਸੀਗੇ, ਉਹਨਾਂ ਰਾਤ ਨੂੰ 9-10 ਵਜੇ ਦੇ ਕਰੀਬ ਕੁਛ ਅਣਪਛਾਤੇ ਬੰਦਿਆਂ ਨੇ ਕਤਲ ਕਰ ਦਿੱਤਾ ਸੀ ਗੋਲੀਆਂ ਮਾਰ ਕੇ। ਉਸ ਕੇਸ ਦੇ ਵਿੱਚ ਉਹਨਾਂ ਲੜਕੇ ਨੇ ਪਰਚਾ ਦਰਜ ਕਰਾਇਆ ਸੀ। ਉਹਨੇ ਕਿਹਾ ਦੋ ਤਿੰਨ ਅਣਪਛਾਤੇ ਮੋਨੇ ਬੰਦੇ ਮੈਨੂੰ ਗੋਲੀਆਂ ਮਾਰ ਗਏ, ਮੈਨੂੰ ਹਮਲਾ ਕਰ ਗਏ। ਉਹ ਅਣਪਛਾਤੇ ਦੇ ਪਰਚਾ ਦਰਜ ਹੋ ਗਿਆ। ਸਬਸੀਕੁਐਂਟਲੀ ਇਨਵੈਸਟੀਗੇਸ਼ਨ ਬੰਦਿਆਂ ਨੂੰ ਇਨਵੋਲਵ ਕਰਦੇ ਰਹੇ, ਕਦੇ ਕਿਸੇ ਨੂੰ ਫੜ ਲੈਂਦੇ ਸੀ, ਫਿਰ ਛੱਡ ਦਿੰਦੇ ਸੀ, ਫਿਰ ਫੜ ਲੈਂਦੇ ਸੀ, ਫਿਰ ਛੱਡ ਦਿੰਦੇ ਸੀ। ਕੋਈ ਐਵੀਡੈਂਸ ਨਹੀਂ ਮਿਲੀ। ਫਿਰ ਇਹਨਾਂ ਨੇ ਪੰਜ ਬੰਦੇ, ਦਰਸ਼ਨ ਸਿੰਘ, ਜਗਮੋਹਨ ਸਿੰਘ ਵਗੈਰਾ ਪੰਜ ਬੰਦੇ ਟਰਾਈ ਕੀਤੇ, ਪੰਜੇ ਵੀ ਬਰੀ ਹੋ ਗਏ। ਉਹਨਾਂ ਦੇ ਖਿਲਾਫ ਫਿਰ ਇਹਨਾਂ ਦੇ ਖਿਲਾਫ ਸਾਜ਼ਿਸ਼ ਦਾ ਕੇਸ ਬਣਾਇਆ।
ਸਰ, ਯੂਕੇ ਦੇ ਨਾਗਰਿਕ ਸੀ ਜਿਹੜੇ ਬਰੀ ਹੋਏ ਸੀ?
ਨਹੀਂ, ਉਹਨਾਂ 'ਚ ਕੋਈ ਯੂਕੇ ਦਾ ਨਾਗਰਿਕ ਸੀ। ਯੂਕੇ ਦਾ ਨਾਗਰਿਕ ਅੱਜ ਤੱਕ ਕਿਸੇ ਟ੍ਰਾਇਲ 'ਚ ਨਹੀਂ ਆਇਆ।
ਸਾਰੇ ਪੰਜਾਬ, ਇੱਥੋਂ ਦੇ ਪੰਜਾਬ ਦੇ ਨਾਗਰਿਕ ਸੀਗੇ ਤੇ ਸਾਰੇ ਦੇ ਸਾਰੇ ਉਹ ਬਰੀ ਹੋਏ ਨੇ ਪਹਿਲੇ ਪੰਜ।
ਤੇ
ਹੁਣ ਜਗਤਾਰ ਸਿੰਘ ਤੇ ਰਮਨਦੀਪ ਤੇ ਇਹਨਾਂ ਨੇ ਸਾਜ਼ਿਸ਼ ਇਹ ਬਣਾਈ ਕਿ ਇਹਨਾਂ ਨੇ ਕਨਸਪੀਰੇਸੀ ਕੀਤੀ ਸੀ ਉਹ ਕਤਲ ਕਰਾਉਣ 'ਚ, ਜਦ ਕਿ ਉਹ ਵੀ ਪੂਰੀ ਤਰ੍ਹਾਂ ਨਾਕਾਮ ਰਹੇ ਕਿਉਂਕਿ ਕਨਸਪੀਰੇਸੀ ਦੀ ਕੋਈ ਐਵੀਡੈਂਸ ਹੀ ਨਹੀਂ ਹੈ।
ਜੀ।
ਇੱਕ ਵੀ ਬੰਦਾ ਇਹ ਲਿਆ ਕੇ ਇਹਨਾਂ ਨੂੰ ਲਿਆ ਕੇ ਪੇਸ਼ ਕਰਤਾ, 10-10 ਸਾਲ ਜੇਲ੍ਹਾਂ 'ਚ ਭੁਗਤੀ ਹੈ, ਸਜ਼ਾ ਇਹਨਾਂ ਨੂੰ ਨਹੀਂ ਮਿਲੀ। 2009 ਤੋਂ ਲੈ ਕੇ ਅੱਜ ਤੱਕ ਟ੍ਰਾਇਲ ਚੱਲ ਰਹੀ ਹੈ। 15 16 14 15 ਨੂੰ ਇਹ ਆ ਗਏ ਸੀ, ਇਹ ਵੀ ਉਦੋਂ ਤੋਂ ਚੱਲ ਰਹੇ ਨੇ ਤੇ ਅਦਰਵਾਈਜ਼ ਕੋਈ ਐਵੀਡੈਂਸ ਫਾਈਲ ਤੇ ਨਹੀਂ ਆਈ। ਜੱਜ ਸਾਹਿਬ ਨੇ ਇਸ ਗੱਲ ਦਾ ਬੈਨੀਫਿਟ ਦਿੰਦੇ ਹੋਏ ਇਹਨਾਂ ਨੂੰ ਬਾਇੱਜ਼ਤ ਬਰੀ ਕਰ
ਤੇ
ਸਰ, ਦੋਨਾਂ ਨੂੰ ਬਰੀ ਕਰ ਦਿੱਤਾ।
ਦੋਨਾਂ ਨੂੰ ਬਰੀ।
ਸਰ, ਪਹਿਲਾਂ ਵੀ ਕਿਸੇ ਕੋਰਟ ਦੇ ਵਿੱਚ ਸੁਣਵਾਈ ਹੋਈ ਸੀ ਇਸ ਮਾਮਲੇ ਦੀ ਜਾਂ?
ਚੱਲਦੀ ਰਹੀ ਹੈ, 2014-15 ਚੱਲ ਰਹੀ ਹੈ ਇਹਨਾਂ ਦੀ, ਇਹਨਾਂ ਦੋਹਾਂ ਦੀ।
ਜਗਤਾਰ ਸਿੰਘ ਤਾਰਾ ਹੁਣ ਰਿਹਾ ਹੋ ਕਿ ਜਾਂ ਕਿਸੇ ਹੋਰ ਮਾਮਲੇ 'ਚ?
ਇਹ ਕਿਸੇ ਹੋਰ ਮਾਮਲੇ 'ਚ ਹੈਗੇ ਵਡਾਇਲ ਜੇਲ੍ਹ 'ਚ, ਪਰ ਇਸ ਕੇਸ 'ਚ ਬਰੀ ਹੋਏ।
ਤੇ ਸਰ, ਇਹ ਕਿੱਥੋਂ ਅਰੈਸਟ ਕਦੋਂ ਕੀਤੇ ਸੀ, ਕੋਈ ਪਤਾ ਹੈ?
ਇਹ ਉੱਥੋਂ ਬਾਹਰੋਂ ਆਏ ਸੀ, ਏਅਰਪੋਰਟ ਚੇਨਈ ਤੋਂ ਅਰੈਸਟ ਪਾਈ ਸੀ
ਗੋਲਡੀ ਜੀ।
ਉਹਨਾਂ ਦੀ, ਜਗਤਾਰ ਸਿੰਘ ਉਹਨਾਂ ਦੀ। ਇਹ ਬੈਂਕ ਤੁਸੀਂ ਬੈਂਕ ਉਹਦਾ ਹੈ ਰਮਨਦੀਪ ਸਿੰਘ ਨੂੰ ਬੈਂਕ ਚੇਨਈ ਤੋਂ।
ਰਮਨ ਜੀ ਦੀ ਕਰ ਲਈ ਜੀ?
ਸੁਣਿਆ ਜਾਵੇ।
ਹੋਰ ਕਰ ਲਈ। ਅੱਜ ਬਰੀ ਹੋਏ ਕਿਸ ਤਰ੍ਹਾਂ ਜੀ?
ਫੈਸਲਾ ਸਭ ਤੋਂ ਪਹਿਲਾਂ ਅਕਾਲ ਪੁਰਖ ਮਹਾਰਾਜ ਦਾ ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਹੈ ਨਾ। ਉਸ ਤੋਂ ਬਾਅਦ ਸਾਡੇ ਵਕੀਲ ਸਾਹਿਬ ਸੋਢੀ ਸਾਹਿਬ ਸਤਿਕਾਰਯੋਗ ਨੇ, ਉਹਨਾਂ ਸ਼ੁਰੂ ਤੋਂ ਕੌਮ ਦੀ ਸੇਵਾ ਕਰਦੇ ਆਏ ਨੇ। ਇਹਨਾਂ ਦਾ ਖੜਨਾ ਬਹੁਤ ਬੜੀ ਗੱਲ ਹੈ। ਸੱਚਾਈ ਦੇ ਨਾਲ ਹਮੇਸ਼ਾ ਖੜੇ ਨੇ, ਡਟ ਕੇ ਖੜੇ ਨੇ। ਇਹਨਾਂ ਦੀ ਸਾਰੀ ਅਣਥੱਕ ਮਿਹਨਤ ਸਦਕਾ ਅੱਜ ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਦੋਨੋਂ ਵੀਰ ਭਾਈ ਜਗਤਾਰ ਸਿੰਘ ਤਾਰਾ ਜੀ ਤੇ ਮੈਂ ਜੀ ਦੋਨੋਂ ਬਰੀ ਹੋਏ ਹਾਂ। ਅਸੀਂ ਧੰਨਵਾਦ ਕਰਦੇ ਹਾਂ ਬਹੁਤ ਬਹੁਤ ਵਕੀਲ ਸਾਹਿਬ ਜੀ ਦਾ ਹਾਂਜੀ, ਤੇ ਸਭ ਦਾ ਜਿਨ੍ਹਾਂ ਨੇ ਸਾਥ ਦਿੱਤਾ, ਸਾਰੇ ਭੈਣ ਭਰਾਵਾਂ ਦਾ ਸਭ ਦਾ ਤਹਿ ਦਿਲੋਂ ਧੰਨਵਾਦ।